ਬਦਮਾਸ਼ Lawrence Bishnoi ਦਾ ਭਰਾ ਅਨਮੋਲ ਨੂੰ ਕਥਿਤ ਤੌਰ ਤੇ america ਤੋਂ ਭਾਰਤ ਲਿਆਂਦਾ ਜਾ ਰਿਹਾ ਹੈ। america ਤੋਂ ਭਾਰਤ ਲਿਆਂਦਾ ਜਾ ਰਿਹਾ ਹੈ Anmol Bishnoi, ਜੋ ਕਿ Sidhu Moosewala ਕਤਲ ਕਾਂਡ ਮਾਮਲੇ ਵਿੱਚ ਵੀ ਲੋੜੀਂਦਾ ਸੀ। ਸੋ america ਤੋਂ ਦੋ ਸੌ ਜਣਿਆਂ ਨੂੰ ਡਿਪੋਰਟ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਮੀਡੀਆ ਰਿਪੋਰਟਾਂ ਮੁਤਾਬਿਕ ਤਿੰਨ ਭਾਰਤ ਦੇ ਵੀ ਸ਼ਾਮਲ ਨੇ। ਅਨਮੋਲ ਤੋਂ ਇਲਾਵਾ ਜਹਾਜ਼ ਵਿੱਚ punjab ਦੇ ਦੋ ਹੋਰ ਬਦਮਾਸ਼ ਵੀ ਸ਼ਾਮਲ ਦੱਸੇ ਜਾ ਰਹੇ ਨੇ। ਸੋ ਅੱਜ ਦਸ ਵਜੇ ਉਹਨਾਂ ਨੂੰ ਦਿੱਲੀ ਦੇ ਆਈਜੀਆਈ ਏਅਰਪੋਰਟ ਤੇ ਲੈਂਡ ਕਰਵਾਇਆ ਜਾਵੇਗਾ। ਮੀਡੀਆ ਰਿਪੋਰਟਾਂ ਅਨੁਸਾਰ ਅਨਮੋਲ ਦੀ ਡਿਪੋਰਟੇਸ਼ਨ america ਵਿੱਚ ਗੈਰ ਕਾਨੂੰਨੀ ਪ੍ਰਵੇਸ਼ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ। ਉਸ ਨੂੰ ਉੱਥੇ ਵੀ ਇਸੇ ਮਾਮਲੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹ ਡਿਪੋਰਟੇਸ਼ਨ ਭਾਰਤ ਵਿੱਚ ਉਸਦੇ ਅਪਰਾਧਾਂ ਨਾਲ ਸੰਬੰਧਿਤ ਨਹੀਂ ਹੈ। ਹਾਲਾਂਕਿ U S Department of Homeland Security ਨੇ ਸਾਬਕਾ ਐਨਸੀਪੀ ਨੇਤਾ baba siddique ਦੇ ਪੁੱਤਰ ਜ਼ਿਸ਼ਾਨ ਸਦੀਕੀ ਨੂੰ ਇੱਕ ਈਮੇਲ ਭੇਜੀ ਹੈ, ਜਿਸ ਵਿੱਚ ਉਸ ਨੂੰ ਅਨਮੋਲ ਦੀ ਡਿਪੋਰਟੇਸ਼ਨ ਦੀ ਜਾਣਕਾਰੀ ਦਿੱਤੀ ਗਈ ਹੈ। ਸੋ baba siddique ਦਾ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਰਾਤ ਸਾਢੇ ਨੌ ਵਜੇ ਮੁੰਬਈ ਦੇ ਬਾਂਦਰਾ ਵਿੱਚ ਖੇਰਵਾੜੀ ਸਿਗਨਲ ਤੇ ਕਤਲ ਕਰ ਦਿੱਤਾ ਗਿਆ ਸੀ। ਸੋ ਗੈਂਗ ਨੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਜ਼ਿਸ਼ਾਨ ਸਦੀਕੀ ਨੇ ਖੁਦ ਈਮੇਲ ਪ੍ਰਾਪਤ ਕਰਨ ਦੀ ਪੁਸ਼ਟੀ ਕੀਤੀ ਹੈ। ਈਮੇਲ ਵਿੱਚ ਲਿਖਿਆ ਹੈ ਕਿ ਈਮੇਲ ਤੁਹਾਨੂੰ ਜ਼ਿਸ਼ਾਨ ਸਦੀਕੀ ਨੂੰ ਸੂਚਿਤ ਕਰਨ ਲਈ ਹੈ ਕਿ Anmol Bishnoi ਨੂੰ ਸੰਘੀ ਸਰਕਾਰ ਨੇ america ਤੋਂ ਕੱਢ ਦਿੱਤਾ ਹੈ। ਅਪਰਾਧੀ ਨੂੰ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਵੇਗਾ। ਸੋ ਅਨਮੋਲ ਦੇ ਐਨਸੀਪੀ ਨੇਤਾ baba siddique ਅਤੇ ਪੰਜਾਬੀ ਗਾਇਕ ਮੂਸੇਵਾਲਾ ਦੇ ਕਤਲ ਦਾ ਦੋਸ਼ ਹੈ। ਉਸ ਦਾ ਨਾਮ ਅਦਾਕਾਰ salman khan ਦੇ ਘਰ ਤੇ ਹੋਈ ਗੋਲੀਬਾਰੀ ਦੀ ਘਟਨਾ ਵਿੱਚ ਵੀ ਜੁੜਦਾ ਹੈ। ਸੋ ਅਨਮੋਲ ਭਾਰਤ ਵਿੱਚ ਜਾਂਚ ਏਜੰਸੀ ਰਾਸ਼ਟਰੀ ਜਾਂਚ ਏਜੰਸੀ ਦੀ ਲੋੜੀਂਦੀ ਸੂਚੀ ਵਿੱਚ ਹੈ। ਸੋ ਉਸ ਉੱਤੇ ਦਸ ਲੱਖ ਰੁਪਏ ਦਾ ਇਨਾਮ ਵੀ ਸੀ। ਸੋ ਹੁਣ ਕਥਿਤ ਤੌਰ ਤੇ Anmol Bishnoi ਨੂੰ ਭਾਰਤ ਲਿਆਂਦਾ ਜਾ ਰਿਹਾ ਹੈ ਅਤੇ america ਤੋਂ ਡਿਪੋਰਟ ਕਰ ਦਿੱਤਾ ਗਿਆ ਹੈ। ਬਦਮਾਸ਼ Lawrence Bishnoi ਦਾ ਭਰਾ ਅਨਮੋਲ ਨੂੰ ਕਥਿਤ ਤੌਰ ਤੇ america ਤੋਂ ਭਾਰਤ ਲਿਆਂਦਾ ਜਾ ਰਿਹਾ ਹੈ। america ਤੋਂ ਭਾਰਤ ਲਿਆਂਦਾ ਜਾ ਰਿਹਾ ਹੈ Anmol Bishnoi, ਜੋ ਕਿ Sidhu Moosewala ਕਤਲ ਕਾਂਡ ਮਾਮਲੇ ਵਿੱਚ ਵੀ ਲੋੜੀਂਦਾ ਸੀ। ਸੋ america ਤੋਂ ਦੋ ਸੌ ਜਣਿਆਂ ਨੂੰ ਡਿਪੋਰਟ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਮੀਡੀਆ ਰਿਪੋਰਟਾਂ ਮੁਤਾਬਿਕ ਤਿੰਨ ਭਾਰਤ ਦੇ ਵੀ ਸ਼ਾਮਲ ਨੇ। ਅਨਮੋਲ ਤੋਂ ਇਲਾਵਾ ਜਹਾਜ਼ ਵਿੱਚ punjab ਦੇ ਦੋ ਹੋਰ ਬਦਮਾਸ਼ ਵੀ ਸ਼ਾਮਲ ਦੱਸੇ ਜਾ ਰਹੇ ਨੇ। ਸੋ ਅੱਜ ਦਸ ਵਜੇ ਉਹਨਾਂ ਨੂੰ ਦਿੱਲੀ ਦੇ ਆਈਜੀਆਈ ਏਅਰਪੋਰਟ ਤੇ ਲੈਂਡ ਕਰਵਾਇਆ ਜਾਵੇਗਾ। ਮੀਡੀਆ ਰਿਪੋਰਟਾਂ ਅਨੁਸਾਰ ਅਨਮੋਲ ਦੀ ਡਿਪੋਰਟੇਸ਼ਨ america ਵਿੱਚ ਗੈਰ ਕਾਨੂੰਨੀ ਪ੍ਰਵੇਸ਼ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ। ਉਸ ਨੂੰ ਉੱਥੇ ਵੀ ਇਸੇ ਮਾਮਲੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹ ਡਿਪੋਰਟੇਸ਼ਨ ਭਾਰਤ ਵਿੱਚ ਉਸਦੇ ਅਪਰਾਧਾਂ ਨਾਲ ਸੰਬੰਧਿਤ ਨਹੀਂ ਹੈ। ਹਾਲਾਂਕਿ U S Department of Homeland Security ਨੇ ਸਾਬਕਾ ਐਨਸੀਪੀ ਨੇਤਾ baba siddique ਦੇ ਪੁੱਤਰ ਜ਼ਿਸ਼ਾਨ ਸਦੀਕੀ ਨੂੰ ਇੱਕ ਈਮੇਲ ਭੇਜੀ ਹੈ, ਜਿਸ ਵਿੱਚ ਉਸ ਨੂੰ ਅਨਮੋਲ ਦੀ ਡਿਪੋਰਟੇਸ਼ਨ ਦੀ ਜਾਣਕਾਰੀ ਦਿੱਤੀ ਗਈ ਹੈ। ਸੋ baba siddique ਦਾ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਰਾਤ ਸਾਢੇ ਨੌ ਵਜੇ ਮੁੰਬਈ ਦੇ ਬਾਂਦਰਾ ਵਿੱਚ ਖੇਰਵਾੜੀ ਸਿਗਨਲ ਤੇ ਕਤਲ ਕਰ ਦਿੱਤਾ ਗਿਆ ਸੀ।
ਸੋ ਗੈਂਗ ਨੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਜਿਸ਼ਾਨ ਸਦੀਕੀ ਨੇ ਖੁਦ ਈਮੇਲ ਪ੍ਰਾਪਤ ਕਰਨ ਦੀ ਪੁਸ਼ਟੀ ਕੀਤੀ ਹੈ। ਈਮੇਲ ਵਿੱਚ ਲਿਖਿਆ ਹੈ ਕਿ ਈਮੇਲ ਤੁਹਾਨੂੰ ਜਿਸ਼ਾਨ ਸਦੀਕੀ ਨੂੰ ਸੂਚਿਤ ਕਰਨ ਲਈ ਹੈ ਕਿ Anmol Bishnoi ਨੂੰ ਸੰਘੀ ਸਰਕਾਰ ਨੇ America ਤੋਂ ਕੱਢ ਦਿੱਤਾ ਹੈ। ਅਪਰਾਧੀ ਨੂੰ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਵੇਗਾ। ਸੋ ਅਨਮੋਲ ਦੇ ਐਨਸੀਪੀ ਨੇਤਾ baba siddique ਅਤੇ ਪੰਜਾਬੀ ਗਾਇਕ ਮੂਸੇਵਾਲਾ ਦੇ ਕਤਲ ਦਾ ਦੋਸ਼ ਹੈ। ਉਸ ਦਾ ਨਾਮ ਅਦਾਕਾਰ salman khan ਦੇ ਘਰ ਤੇ ਹੋਈ ਗੋਲੀਬਾਰੀ ਦੀ ਘਟਨਾ ਵਿੱਚ ਵੀ ਜੁੜਦਾ ਹੈ। ਸੋ ਅਨਮੋਲ ਭਾਰਤ ਵਿੱਚ ਜਾਂਚ ਏਜੰਸੀ ਰਾਸ਼ਟਰੀ ਜਾਂਚ ਏਜੰਸੀ ਦੀ ਲੋੜੀਂਦੀ ਸੂਚੀ ਵਿੱਚ ਹੈ। ਸੋ ਉਸ ਉੱਤੇ ਦਸ ਲੱਖ ਰੁਪਏ ਦਾ ਇਨਾਮ ਵੀ ਸੀ। ਸੋ ਹੁਣ ਕਥਿਤ ਤੌਰ ਤੇ Anmol Bishnoi ਨੂੰ ਭਾਰਤ ਲਿਆਂਦਾ ਜਾ ਰਿਹਾ ਹੈ ਅਤੇ America ਤੋਂ ਡਿਪੋਰਟ ਕਰ ਦਿੱਤਾ ਗਿਆ ਹੈ।